ਘੱਗੈ ਘਾਲ ਸੇਵਕ ਜੇ ਘਾਲੈ।
ਘੱਗੇ ਅੱਖਰ ਦੁਆਰਾ ਕਹਿੰਦੇ ਘਾਲਣਾ ਭਾਈ ਜੇ ਸੇਵਕ ਭਾਵ ਧਾਰ ਕੇ ਘਾਲਾ ਕਮਾਵੇ, ਜੇ ਕਮਾਈ ਨੂੰ ਸੇਵਕ ਰੂਪ ਧਾਰ ਕੇ ਕਮਾਉਣਾ ਕਰੇ।
ਸ਼ਬਦ ਗੁਰੂ ਕੈ ਲਾਗ ਰਹੈ।
ਉਹ ਕਿਹੜੀ ਕਮਾਈ ਹੈ? ਸੇਵਕ ਬਣ ਕੇ ਜੇ ਘਾਲਣਾ ਕਮਾਵੇ, ਗੁਰੂ ਸਾਹਿਬ ਦੇ ਸ਼ਬਦ ਵਿੱਚ ਲੱਗਾ ਰਹੇ ਹਰ ਵਕਤ।
ਬੁਰਾ ਭਲਾ ਜੇ ਸਮ ਕਰ ਜਾਣੈ।
ਕੋਈ ਬੁਰਾ ਕਹੀ ਜਾਵੇ, ਕੋਈ ਭਲਾ ਕਹੀ ਜਾਵੇ, ਇੱਕੋ ਜਿਹੀ ਬਿਰਤੀ ਰੱਖੇ। ਜਿਹੜਾ ਬੁਰਾ ਕਹਿਣ ਵਾਲਾ ਉਹਨੂੰ ਕ੍ਰੋਧ ਕਰਕੇ ਸਰਾਫ ਨਾ ਦੇਵੇ, ਭਲਾ ਕਹਿਣ ਵਾਲੇ ਨੂੰ ਵੇਖ ਕੇ ਵਰ ਨਾ ਦੇਵੇ, ਇੱਕੋ ਜਿਹੀ ਬਿਰਤੀ ਰੱਖੇ। ਕੋਈ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦੀਉ ਹੈ ਧਾਰ।
ਇਨ ਵਿਧ ਸਾਹਿਬ ਰਮਤ ਰਹੈ।
ਇਸ ਤਰੀਕੇ ਨਾਲ ਭਾਈ ਸਾਹਿਬ ਨੂੰ ਉਚਾਰਦਾ ਰਹੇਂਗੇ, ਫੇਰ ਸਾਹਿਬ ਵਿੱਚ ਰਮਿਆ ਹੀ ਰਹੇਗਾ, ਅਭੇਦ ਹੋ ਜਾਏਗਾ, ਇਸ ਪ੍ਰਕਾਰ ਮੁਕਤ ਹੋ ਜਾਏਗਾ।